ਅੱਜ ਅਸੀਂ ਬਣਾਵਾਂਗੇ ਕੱਚੇ ਅੰਬਾਂ ਦੀ ਸਬਜ਼ੀ। ਤੇ ਮੈਂ ਆਹ ਪੰਜ ਅੰਬ ਲੈ ਲਏ, ਅੱਧਾ ਕਿਲੋ ਤੋਂ ਥੋੜ੍ਹੇ ਜਿਹੇ ਜ਼ਿਆਦਾ ਹੋਣੇ ਆ। ਤੇ ਇਹਨਾਂ ਨੂੰ ਇੱਕ ਸੀਟੀ ਵਜਾ ਲਈ ਤੇ ਠੰਡਾ ਹੋ ਗਿਆ ਪਾਣੀ। ਹੁਣ ਇਹਨਾਂ ਨੂੰ ਛਿੱਲਕ ਜਿਹੜਾ ਉਤਾਰ ਦੇਣਾ, ਗੂਠੀ ਵੀ ਕੱਢ ਦੇਣੀ ਹੈ ਤੇ ਇਹਨਾਂ ਦਾ ਗੁੱਦਾ ਜਿਹੜਾ ਕੱਢ ਲੈਣਾ। ਤੇ ਇੱਧਰ ਮੈਂ ਕੱਟ ਲਏ ਪਿਆਜ਼। ਪਿਆਜ਼ ਜਿਹੜੇ ਥੋੜ੍ਹੇ ਜਿਹੇ ਜ਼ਿਆਦਾ ਹੀ ਪੈਂਦੇ ਆ ਸਬਜ਼ੀ 'ਚ। ਤੇ ਹੁਣ ਅਸੀਂ ਬਣਾਉਂਦੇ ਹਾਂ ਕੱਚੇ ਅੰਬਾਂ ਦੀ ਖੱਟੀ ਮਿੱਠੀ ਸਬਜ਼ੀ। ਤੇ ਕੱਚੇ ਅੰਬਾਂ ਦੀ ਖੱਟੀ ਮਿੱਠੀ ਸਬਜ਼ੀ ਉਹ ਬਣਾਉਂਦੇ ਆ ਤੇ ਇਹਦੇ ਵਿੱਚ ਪਾਵਾਂਗੇ ਹਰੀਆਂ ਮਿਰਚਾਂ। ਬਸ ਜਿੱਦਾਂ ਆਮ ਸਬਜ਼ੀ ਜਿਹੜੇ ਮਸਾਲੇ ਪੈਂਦੇ ਉਹੀ ਪੈਂਦੇ ਆ, ਹੋਰ ਕੋਈ ਜ਼ਿਆਦਾ ਨਹੀਂ ਪੈਂਦੇ। ਕਈ ਇਸ ਤਰ੍ਹਾਂ ਕਰਕੇ ਠੰਡੀ ਜਿਹੜੀ, ਅਸੀਂ ਤਾਂ ਇਹਨੂੰ ਬਾਂਜੀ ਕਹਿੰਦੇ, ਜਿੱਦਾਂ ਇੱਧਰ ਸਾਡੇ ਏਰੀਏ 'ਚ ਇਹਨੂੰ ਬਾਂਜੀ ਕਹਿੰਦੇ ਅਸੀਂ ਕੱਚੇ ਅੰਬਾਂ ਦੀ ਸਬਜ਼ੀ ਨੂੰ। ਤੇ ਬਾਕੀ ਤੁਸੀਂ ਦੱਸਿਓ ਕੀ ਕੀ ਕਹਿੰਦੇ ਤੁਹਾਡੇ। ਤੇ ਇੱਧਰ ਕੱਟ ਲਏ ਪਿਆਜ਼। ਕਈ ਇਸ ਤਰ੍ਹਾਂ ਕਰਕੇ ਨਾ ਇਹ ਗੁੱਦਾ ਕੱਢ ਕੇ ਤੇ ਏਦਾਂ ਹੀ ਵਿੱਚ ਪਿਆਜ਼ ਤੇ ਨਮਕ ਮਿਰਚ ਵਗੈਰਾ ਪਾ ਦਿੰਦੇ ਆ ਤੇ ਇਸ ਤਰ੍ਹਾਂ ਠੰਡੀ ਜਿਹੜੀ ਇਹ ਬਾਂਜੀ ਹੈ ਇਹ ਵੀ ਪੀਂਦੇ ਆ। ਪਰ ਮੈਂ ਜਿਹੜਾ ਤੜਕਾ ਲਗਾਉਣਾ, ਜਿੱਦਾਂ ਸਬਜ਼ੀ ਨੂੰ ਆਮ ਨੂੰ ਲਾਉਂਦੇ ਆ, ਫਿਰ ਥੋੜ੍ਹੀ ਜਿਹੀ ਪਾ ਦੇਣੀ ਚੀਨੀ ਜਾਂ ਸ਼ੱਕਰ ਪਾ ਲਓ, ਕਿਉਂਕਿ ਖੱਟੇ ਜ਼ਿਆਦਾ ਹੁੰਦੇ ਜਿਹੜੇ ਕੱਚੇ ਅੰਬ ਹੈ, ਤੇ ਚੀਨੀ ਪਾਉਣ ਨਾਲ ਥੋੜ੍ਹੀ ਜਿਹੀ ਖਟਾਸ ਘੱਟ ਜਾਂਦੀ। ਬਾਕੀ ਆਪਣਾ ਆਪਣਾ ਟੇਸਟ ਹੈ, ਜੇ ਜ਼ਿਆਦਾ ਤੁਹਾਨੂੰ ਖੱਟੀ ਪਸੰਦ ਹੈ ਤਾਂ ਤੁਸੀਂ ਇਸ ਤਰ੍ਹਾਂ ਹੀ ਖਾ ਸਕਦੇ, ਨਹੀਂ ਥੋੜ੍ਹੀ ਜਿਹੀ ਸ਼ੱਕਰ ਜਾਂ ਚੀਨੀ ਪਾ ਸਕਦੇ। ਮੈਂ ਥੋੜ੍ਹੀ ਜਿਹੀ ਪਾਉਂਗੀ। ਚਲੋ ਜੀ, ਮੈਂ ਹੁਣ ਇਹਨਾਂ ਨੂੰ ਛਿੱਲ ਕੇ ਤੇ ਇਹਨਾਂ ਦਾ ਐਨ ਗੁੱਦਾ ਕੱਢ ਲਵਾਂ ਵਿੱਚੋਂ ਜਿਹੜਾ ਰਸਾ ਹੁੰਦਾ, ਤੇ ਫਿਰ ਅਸੀਂ ਲਾਉਂਦੇ ਹਾਂ ਤੜਕਾ ਸਬਜ਼ੀ ਨੂੰ। ਅੰਬਾਂ ਦਾ ਰਸ ਜਿਹੜਾ ਕੱਢ ਲਿਆ ਉਹਨਾਂ ਦਾ ਗੁੱਦਾ, ਤੇ ਇੱਧਰ ਪਿਆਜ਼ ਵੀ ਕੱਟ ਲਏ। ਤੇ ਹੁਣ ਲਾਣਾ ਇਹਨੂੰ ਤੜਕਾ, ਤੇਲ ਦਾ ਲਾਵਾਂਗੇ, ਸਰ੍ਹੋਂ ਦੇ ਤੇਲ ਦਾ ਹੀ ਅਸੀਂ ਲਾਉਂਦੇ ਹਾਂ। ਤੇਲ ਆਪਣਾ ਗਰਮ ਹੋ ਗਿਆ ਤੇ ਆਹ ਪਾ ਲਿਆ ਜੀਰਾ ਵਿੱਚ। ਬਸ ਤੜਕਾ ਜਿੱਦਾਂ ਆਮ ਸਬਜ਼ੀ ਨੂੰ ਅਸੀਂ ਲਾਉਂਦੇ ਹਾਂ ਨਾਰਮਲ, ਉਸ ਤਰ੍ਹਾਂ ਕਰਕੇ ਹੀ ਲਾਣਾ। ਇੰਨਾ ਕੁ ਪਾਣੀ ਹੈ, ਜੇ ਸਾਨੂੰ ਘੱਟ ਲੱਗਿਆ ਮਤਲਬ ਫਿਰ ਥੋੜ੍ਹਾ ਜਿਹਾ ਹੋਰ ਪਾ ਲਵਾਂਗੇ, ਜਿੱਦਾਂ ਦੀ ਗਾੜ੍ਹੀ ਪਤਲੀ ਸਾਨੂੰ ਚਾਹੀਦੀ ਉਸ ਹਿਸਾਬ ਨਾਲ। ਤੇ ਸਬਜ਼ੀ ਜਿਹੜੀ ਬਹੁਤ ਵਧੀਆ ਬਣਦੀ ਹੈ ਖੱਟ ਮਿੱਠੀ। ਪਿਆਜ਼ ਜਿਹੜੇ ਭੁੱਜ ਗਏ, ਐਨ ਨਹੀਂ ਭੁੰਨਣੇ, ਇਹਨਾਂ ਦਾ ਕੱਚਾਪਨ ਹੀ ਕੱਢਣਾ, ਜ਼ਿਆਦਾ ਨਹੀਂ ਭੁੰਨਣੇ। ਤੇ ਆਹ ਹੈਗਾ ਨਮਕ ਤੇ, ਸੌਰੀ, ਹਲਦੀ ਤੇ ਮਿਰਚਾਂ ਇਕੱਠੀਆਂ ਪੀਸੀਆਂ ਹੋਈਆਂ, ਵਿੱਚੇ ਕਾਲੀ ਮਿਰਚ ਵੀ ਹੈਗੀ ਆ। ਤੇ ਹੁਣ ਪਾ ਦੇਣਾ ਨਮਕ। ਤੇ ਆਹ ਪਾ ਜਾਣਾ ਜਿਹੜਾ ਅਸੀਂ ਅੰਬ ਦਾ ਰਸ ਕੱਢਿਆ।
ਜੇ ਗਾੜ੍ਹਾ ਲੱਗਦਾ ਨਾ ਥੋੜ੍ਹਾ ਜਿਹਾ, ਇਹਦੇ 'ਚ ਹੋਰ ਪਾਣੀ ਪਾ ਦੂੰਗੀ, ਥੋੜ੍ਹਾ ਜਿਹਾ ਪਾਉਂਦੀ ਮੈਂ ਅੱਧਾ ਕੁ ਗਲਾਸ। ਤੇ ਇਹਨੂੰ ਇੱਕ ਦੋ ਉਬਾਲੀਆਂ ਆ ਲੈਣ ਤੇ ਉਹ ਤੋਂ ਬਾਅਦ ਜਿਹੜਾ ਅਸੀਂ ਚੀਨੀ ਜਾਂ ਸ਼ੱਕਰ ਜੋ ਵੀ ਪਾਣੀ ਫਿਰ ਪਾਉਂਦੇ ਹਾਂ। ਪਹਿਲਾਂ ਦੋ ਉਬਾਲੀਆਂ ਆ ਜਾਣ। ਬਸ ਆਹੀ ਮਸਾਲਾ ਪਾਉਣਾ ਸੀ, ਕਾਲੀਆਂ ਮਿਰਚਾਂ ਤੇ ਜੀਰਾ ਪਹਿਲਾਂ ਪਾਤਾ ਤੇ ਬਾਅਦ 'ਚ ਥੋੜ੍ਹਾ ਜਿਹਾ ਮਸਾਲਾ ਪਾਵਾਂਗੇ। ਜੇ ਹਰਾ ਧਨੀਆ ਉਹ ਪਾ ਦਿਓ ਤੇ ਮੇਰੇ ਕੋਲ ਕਸੂਰੀ ਮੇਥੀ ਹੈ, ਮੈਂ ਉਹੀ ਪਾਉਂਗੀ ਫਿਲਹਾਲ, ਹਰਾ ਧਨੀਆ ਜਿਹੜਾ ਹੈ ਨਹੀਂਗਾ। ਤੇ ਉਸ ਤੋਂ ਬਾਅਦ ਸ਼ੱਕਰ ਪਾ ਕੇ ਥੋੜ੍ਹੀ ਜਿਹੀ ਉਬਾਲੀ ਦਵਾ ਲੈਣੀ ਤੇ ਸਬਜ਼ੀ ਆਪਣੀ ਜਿਹੜੀ ਖਾਣ ਲਈ ਤਿਆਰ ਹੈ। ਇਹਨੂੰ ਨਾ ਠੰਡੀ ਕਰਕੇ ਖਾਓ ਫਰਿੱਜ 'ਚ ਰੱਖ ਕੇ, ਫਿਰ ਬਹੁਤ ਟੇਸਟੀ ਲੱਗਦੀ। ਚੌਲਾਂ ਨਾਲ, ਸਬਜ਼ੀ ਨਾਲ, ਨੋ ਸੌਰੀ, ਰੋਟੀ ਨਾਲ, ਜਿੱਦਾਂ ਵੀ। ਬੜੀ ਛੇਤੀ ਤਿਆਰ ਹੋ ਜਾਂਦੀ। ਬਸ ਇੱਕ ਅੰਬਾਂ ਨੂੰ ਟਾਈਮ ਲੱਗਦਾ, ਬਸ ਉਹਨਾਂ ਨੂੰ ਸੀਟੀ ਲਵਾਉਣੀ ਪੈਂਦੀ, ਫਿਰ ਠੰਡਾ ਹੋਣ ਤੋਂ ਬਾਅਦ ਜਿਹੜਾ ਉਹਨਾਂ ਦਾ ਰਸ ਕੱਢਣਾ ਪੈਂਦਾ। ਔਰ ਬਾਕੀ ਰਿੱਝਣ ਨੂੰ ਇੰਨਾ ਟਾਈਮ ਨਹੀਂ ਲੱਗਦਾ ਇਹਨੂੰ।
ਸਬਜ਼ੀ ਸਾਡੀ ਬਣ ਕੇ ਹੋ ਗਈ ਤਿਆਰ।